ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਖਾਲਸਾ ਜੀ, ਅੱਗੇ ਸ੍ਰੀ ਰਾਗ ਕੀ ਵਾਰ ਆਰੰਭ ਹੋ ਰਹੀ ਹੈ। ਵਾਰ ਗਾਇਕੀ ਦਾ ਇੱਕ ਜੋਸ਼ੀਲਾ ਰੂਪ ਹੁੰਦਾ ਹੈ, ਢਾਡੀ ਗਾਇਕੀ ਦਾ, ਇਹ ਆਪਾਂ ਜਾਣਦੇ ਹਾਂ। ਵਾਰ ਜੰਗ ਨੂੰ ਵੀ ਕਹਿੰਦੇ ਨੇ, ਯੁੱਧ ਨੂੰ ਵੀ ਕਹਿੰਦੇ ਨੇ। ਤੇ ਵਾਰ ਜੋ ਕਿਸੇ ਨੂੰ ਮਾਰਨ ਵਾਸਤੇ ਆਪਾਂ ਕੋਈ ਆਪਣਾ ਹੱਥ, ਆਪਣਾ ਮੁੱਕਾ, ਕੋਈ ਤਲਵਾਰ, ਕੋਈ ਤੀਰ, ਕੋਈ ਬਰਛੀ ਉਲਾਰੀਏ ਤੇ ਮਾਰੀਏ, ਉਸ ਮਾਰਨ ਨੂੰ ਵੀ ਵਾਰ ਕਿਹਾ ਜਾਂਦਾ ਹੈ ਕਿ ਵਾਰ ਕੀਤਾ। ਵਾਰ ਹਮੇਸ਼ਾ ਜੋਸ਼ੀਲੇਪਣ ਵਿੱਚ ਹੁੰਦੀ ਹੈ। ਦੁਸ਼ਮਣ ਨੂੰ ਮਾਰਨ ਵਾਸਤੇ ਜਿਹੜਾ ਯੋਧਾ ਹੈ ਉਹ ਆਪਣੇ ਦੁਸ਼ਮਣ ਉੱਪਰ ਵਾਰ ਕਰਦਾ ਹੈ ਤੇ ਉਹਦੇ ਕਰਤੱਬਾਂ ਨੂੰ, ਉਹਦੀਆਂ ਚੰਗੀਆਂ ਕਰਨੀਆਂ ਨੂੰ ਦਰਸਾਉਣ ਵਾਸਤੇ ਜੋ ਗਾਇਕੀ ਹੈ ਉਹ ਵਾਰ ਦੇ ਵਿੱਚ ਢਾਡੀ ਜਨ ਗਾਉਂਦੇ ਨੇ ਤੇ ਇਉਂ ਵਾਰਾਂ ਜਿਹੜੀਆਂ ਨੇ ਉਹ ਜੋਸ਼ੀਲੀਆਂ ਹੋਇਆ ਕਰਦੀਆਂ ਨੇ। ਸਤਿਗੁਰੂ ਗਰੀਬ ਨਵਾਜ ਜੀ ਨੇ ਗੁਰਬਾਣੀ ਵਿੱਚ ਬਾਈ ਵਾਰਾਂ ਉਚਾਰਨ ਕੀਤੀਆਂ ਨੇ। ਜਿੱਥੇ ਬਾਹਰੀ ਤੌਰ ਤੇ ਜੰਗ ਹੁੰਦੀ ਹੈ ਦੋਵਾਂ ਪੱਖਾਂ ਦੀ, ਇਸੇ ਤਰ੍ਹਾਂ ਗੁਰਸਿੱਖ ਦੇ ਹਿਰਦੇ ਦੇ ਵਿੱਚ ਨਿੱਤ ਜੰਗ ਹੈ। ਇੱਕ ਪਾਸੇ ਔਗਣ ਨੇ, ਦੂਸਰੇ ਪਾਸੇ ਸ਼ੁਭ ਗੁਣ ਨੇ। ਸਤ, ਸੰਤੋਖ, ਦਇਆ, ਧਰਮ, ਵਿਚਾਰ, ਧੀਰਜ, ਸ਼ਾਂਤੀ, ਨਿਮਰਤਾ ਔਰ ਕਰੁਣਾ, ਮੈਤਰੀ, ਮੁੱਦਿਆ ਮੁੱਦਤਾ, ਉਪੇਖਿਆ ਅਨੇਕਾਂ ਗੁਣ ਕਹੇ ਜਾਂਦੇ ਨੇ। ਔਰ ਇਹਨਾਂ ਸਾਰੀ ਗੁਣਾਂ ਦੀ ਫੌਜ ਨੂੰ ਵਿਦਵਾਨਾਂ ਨੇ ਨਾਮ ਦਿੱਤਾ ਹੈ ਦੈਵੀ ਸੰਪਦਾ। ਇਹ ਦੈਵੀ ਸੰਪਦਾ ਹੈ। ਸੰਪਦਾ ਦਾ ਅਰਥ ਹੁੰਦਾ ਫੌਜ। ਦੈਵੀ ਸੰਪਦਾ ਗੁਣਾਂ ਭਰੀ ਸੰਪਦਾ ਜਿਹੜੀ ਹੈ, ਗੁਣਾਂ ਵਾਲੀ ਫੌਜ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਨਿੰਦਾ, ਚੁਗਲੀ, ਬਖੀਲੀ ਇਤਿਆਦਿਕ ਜਿੰਨੇ ਵੀ ਔਗਣ ਨੇ, ਉਹਨਾਂ ਸਾਰੇ ਔਗਣਾਂ ਦੀ ਫੌਜ ਨੂੰ ਕਿਹਾ ਜਾਂਦਾ ਆਸੁਰੀ ਸੰਪਦਾ। ਇੱਕ ਪਾਸੇ ਦੈਵੀ ਸੰਪਦਾ ਹੈ, ਇੱਕ ਪਾਸੇ ਆਸੁਰੀ ਸੰਪਦਾ ਹੈ। ਆਸੁਰੀ ਸੰਪਦਾ ਦਾ ਜਿਹੜਾ ਮੁਖੀ ਹੈ, ਰਾਜਾ ਹੈ, ਉਹ ਮੋਹ ਨੂੰ ਮੰਨਿਆ ਜਾਂਦਾ ਹੈ। ਦੈਵੀ ਸੰਪਦਾ ਦਾ ਜਿਹੜਾ ਰਾਜਾ ਹੈ ਉਹ ਵਿਵੇਕ ਨੂੰ, ਵਿਚਾਰ ਨੂੰ, ਗਿਆਨ ਨੂੰ ਮੰਨਿਆ ਜਾਂਦਾ ਹੈ। ਇਹ ਜੰਗ ਗੁਰੂ ਕੇ ਸਿੱਖ ਦੇ ਹਿਰਦੇ ਵਿੱਚ ਨਿਤਾ ਪ੍ਰਤੀ ਚੱਲਦੀ ਹੈ। ਆਮ ਦੁਨੀਆ ਜਿਹੜੀ ਹੈ, ਲੋਕਾਂ ਦੇ ਮਨਾਂ ਵਿੱਚ ਔਗਣ ਭਾਰੂ ਰਹਿੰਦੇ ਨੇ ਤੇ ਗੁਣ ਦੱਬ ਜਾਂਦੇ ਨੇ, ਪਰ ਗੁਰੂ ਕਾ ਸਿੱਖ ਗੁਰੂ ਕੀ ਕਿਰਪਾ ਨਾਲ ਗੁਣਾਂ ਦੇ ਪੱਖ ਨੂੰ ਜੇਤੂ ਕਰ ਲੈਂਦਾ ਹੈ, ਔਗਣ ਦੱਬ ਜਾਂਦੇ ਨੇ। ਆਪਣੇ ਮਨ ਦੇ ਨਾਲ ਗੁਰੂ ਕਾ ਸਿੱਖ ਝਗੜਾ ਪਾਉਂਦਾ, ਮਨ ਦੇ ਨਾਲ ਯੁੱਧ ਕਰਦਾ ਹੈ। ਮਨ ਹੀ ਨਾਲ ਝਗੜਾ, ਮਨ ਹੀ ਨਾਲ ਸੱਥ, ਮਨ ਹੀ ਮੰਝ ਸਮਾਈ। ਮਨ ਜੋ ਆਪਣੀ ਮਰਜ਼ੀ ਕਰਦਾ ਦੌੜਾ ਭੱਜਾ ਫਿਰਦਾ ਹੈ, ਗੁਰਸਿੱਖ ਇਸ ਮਨ ਦੇ ਪਿੱਛੇ ਨਹੀਂ ਚੱਲਦਾ, ਬਲਕਿ ਮਨ ਨਾਲ ਝਗੜਾ ਕਰਕੇ ਇਹਨੂੰ ਰੋਕ ਰੋਕ ਕੇ ਰੱਖਦਾ ਹੈ ਤੇ ਅਖੀਰ ਗੁਰੂ ਕੀ ਕਿਰਪਾ ਸਦਕਾ ਆਪਣੇ ਮਨ ਨੂੰ ਵੱਸ ਵਿੱਚ ਕਰ ਲੈਂਦਾ ਹੈ, ਆਪਣਾ ਗੁਲਾਮ ਬਣਾ ਲੈਂਦਾ, ਆਪਣਾ ਕਾਬੂ ਕਰ ਲੈਂਦਾ ਹੈ। ਜਦੋਂ ਕਿ ਅਸੀਂ ਆਮ ਸਾਰੇ ਸੰਸਾਰਕ ਜੀਵ ਮਨ ਦੇ ਕਾਬੂ ਵਿੱਚ ਆਏ ਹਾਂ, ਮਨ ਦੇ ਗੁਲਾਮ ਬਣੇ ਹੋਏ ਹਾਂ। ਗੁਰੂ ਕਾ ਪਿਆਰਾ ਗੁਰੂ ਕੀ ਕਿਰਪਾ ਨਾਲ ਮਨ ਦੀ ਗੁਲਾਮੀ ਵਿੱਚੋਂ ਨਿਕਲ ਕੇ ਮਨ ਨੂੰ ਆਪਣਾ ਗੁਲਾਮ ਬਣਾ ਲੈਂਦਾ ਹੈ। ਇਹ ਵਿਚਾਰਾਂ ਦੀ ਜੰਗ ਜਿਹੜੀ ਹੈ, ਸ਼ੁਭ ਵਿਚਾਰਾਂ ਤੇ ਮੰਦੇ ਵਿਚਾਰਾਂ ਦੀ, ਇਹ ਗੁਰੂ ਕੇ ਸਿੱਖ ਦੇ ਮਨ ਵਿੱਚ ਚੱਲਦੀ ਹੈ।
ਇਸ ਜੰਗ ਨੂੰ ਪ੍ਰਮੁੱਖ ਰੱਖ ਕੇ ਅਧਿਆਤਮਿਕ ਉਪਦੇਸ਼ ਬਖਸ਼ਿਸ਼ ਕਰਦਿਆਂ ਹੋਇਆਂ ਸਤਿਗੁਰੂ ਜੀ ਨੇ ਗੁਰੂ ਕੀ ਬਾਣੀ ਵਿੱਚ ਇਹ ਵਾਰਾਂ ਉਚਾਰਨ ਕੀਤੀਆਂ ਨੇ। ਵੱਖ-ਵੱਖ ਰਾਗ ਵਿੱਚ ਇੱਕੀ ਵਾਰਾਂ ਸਤਿਗੁਰੂ ਗਰੀਬ ਨਵਾਜ ਜੀ ਨੇ ਉਚਾਰੀਆਂ। ਸਤਿਗੁਰੂ ਨਾਨਕ ਦੇਵ ਜੀ ਨੇ, ਸਤਿਗੁਰੂ ਅਮਰਦਾਸ ਜੀ ਨੇ, ਸਤਿਗੁਰੂ ਰਾਮਦਾਸ ਜੀ ਨੇ, ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਵੱਖ-ਵੱਖ ਰਾਗਾਂ ਵਿੱਚ ਇੱਕੀ ਵਾਰਾਂ ਉਚਾਰਨ ਕੀਤੀਆਂ ਨੇ। ਇੱਕ ਵਾਰ ਰਾਏ ਸੱਤਾ ਬਲਵੰਡ ਜੀ ਨੇ ਰਾਮਕਲੀ ਰਾਗ ਵਿੱਚ ਉਚਾਰਨ ਕੀਤੀ ਹੈ। ਇਉਂ ਕੁੱਲ ਬਾਈ ਵਾਰਾਂ ਹਨ। ਤੇ ਜਿਹੜੀ ਵਾਰ ਦੀ ਗਾਇਕੀ ਹੈ, ਵਾਰ ਦਾ ਜਿਹੜਾ ਅਸਲ ਸਰੂਪ ਹੈ ਉਹ ਪੌੜੀਆਂ ਦੇ ਵਿੱਚ ਹੁੰਦਾ ਹੈ। ਅੱਗੇ ਪੌੜੀ ਦੀਆਂ ਵੀ ਕਈ ਕਿਸਮਾਂ ਹਨ, ਅਨੇਕਾਂ ਕਿਸਮਾਂ ਵਿੱਚ ਅਨੇਕਾਂ ਮਾਤਰਾਵਾਂ ਵਿੱਚ ਪੌੜੀ ਉਚਾਰਨ ਕੀਤੀ ਜਾਂਦੀ ਹੈ। ਤੇ ਸਤਿਗੁਰਾਂ ਨੇ ਜਦੋਂ ਵਾਰਾਂ ਉਚਾਰੀਆਂ ਉਹ ਪੌੜੀਆਂ ਦੇ ਰੂਪ ਵਿੱਚ ਹੀ ਉਚਾਰੀਆਂ ਨੇ। ਕੁਝ ਵਾਰਾਂ ਐਸੀਆਂ ਨੇ ਜਿਨ੍ਹਾਂ ਦੇ ਸ਼ਲੋਕ ਸਤਿਗੁਰੂ ਜੀ ਨੇ ਨਾਲ ਹੀ ਉਚਾਰਨ ਕੀਤੇ, ਜਿਵੇਂ ਆਸਾ ਕੀ ਵਾਰ ਹੈ, ਸ਼ਲੋਕ ਵੀ ਮਹੱਲੇ ਪਹਿਲੇ ਕੇ ਲਿਖੇ। ਜਿਵੇਂ ਜੈਤਸਰੀ ਕੀ ਵਾਰ ਹੈ, ਪੰਚਮ ਪਾਤਸ਼ਾਹ ਦੀ ਉਚਾਰਨ ਕੀਤੀ ਹੋਈ, ਸ਼ਲੋਕਾਂ ਦੇ ਸਮੇਤ ਪੰਚਮ ਪਾਤਸ਼ਾਹ ਨੇ ਉਹ ਉਚਾਰਨ ਕੀਤੀ ਹੈ ਮੁੱਢ ਤੋਂ ਹੀ। ਪਰ ਬਹੁਤੀਆਂ ਵਾਰਾਂ ਐਸੀਆਂ ਨੇ ਜਿਹੜੀਆਂ ਪਹਿਲਾਂ ਸਤਿਗੁਰਾਂ ਨੇ ਪੌੜੀਆਂ ਦੇ ਰੂਪ ਵਿੱਚ ਹੀ ਉਚਾਰੀਆਂ, ਸ਼ਲੋਕ ਵੱਖਰੇ ਉਚਾਰਨ ਕੀਤੇ ਨੇ ਪੰਜਾਂ ਪਾਤਸ਼ਾਹਾਂ ਨੇ। ਸ੍ਰੀ ਗੁਰੂ ਅੰਗਦ ਦੇਵ ਜੀ ਨੇ ਕੇਵਲ ਸ਼ਲੋਕ ਹੀ ਉਚਾਰੇ ਨੇ, ਹੋਰ ਸ਼ਬਦਾਂ ਦਾ ਉਚਾਰਨ ਨਹੀਂ ਕੀਤਾ। ਸੋ ਪੰਜਾਂ ਪਾਤਸ਼ਾਹਾਂ ਨੇ ਜੋ ਸ਼ਲੋਕ ਉਚਾਰਨ ਕੀਤੇ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਲਿਖਾਉਂਦਿਆਂ ਹੋਇਆਂ ਸਤਿਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਵੱਖੋ ਵੱਖਰੇ ਰਾਗਾਂ ਦੀਆਂ ਪੌੜੀਆਂ ਦੀ ਦੀਆਂ ਵਾਰਾਂ ਦੀਆਂ ਪੌੜੀਆਂ ਹਨ, ਉਹਨਾਂ ਦੇ ਨਾਲ ਉਸ ਰਾਗ ਵਿੱਚ ਉਚਾਰਨ ਕੀਤੇ ਜੋ ਗੁਰੂ ਕੇ ਸ਼ਲੋਕ ਨੇ, ਉਹਨਾਂ ਸ਼ਲੋਕਾਂ ਨੂੰ ਨਾਲ ਸੰਮਿਲਿਤ ਕੀਤਾ ਹੈ, ਜਿਹੜੇ ਪੌੜੀਆਂ ਦੇ ਭਾਵ ਅਰਥ ਨਾਲ ਮਿਲਦੇ ਨੇ। ਜੋ ਪ੍ਰਕਰਨ ਇੱਕ ਹੈ, ਜੋ ਉਪਦੇਸ਼ ਇੱਕ ਹੈ, ਸਤਿਗੁਰੂ ਗਰੀਬ ਨਵਾਜ ਜੀ ਨੇ ਉਹਨਾਂ ਸ਼ਲੋਕਾਂ ਨੂੰ ਵਾਰਾਂ ਦੀਆਂ ਪੌੜੀਆਂ ਦੇ ਨਾਲ ਸੰਪਾਦਿਤ ਕੀਤਾ ਹੈ।
ਸਾਧ ਸੰਗਤ ਜੀ, ਧੰਨ ਗੁਰੂ ਗ੍ਰੰਥ ਸਾਹਿਬ ਵਿੱਚ ਮਹਾਰਾਜ ਜੀ ਵਿੱਚ ਜਿਵੇਂ ਇਹ ਮਹੱਲੇ ਚੌਥੇ ਕੀ ਵਾਰ ਹੈ, ਸ੍ਰੀ ਰਾਗ ਕੀ ਵਾਰ ਮਹੱਲਾ ਚੌਥਾ, ਪੌੜੀਆਂ ਜਾਂ ਸ਼ਲੋਕ ਹੋਰ ਪਾਤਸ਼ਾਹ ਦੇ ਵੀ ਹੁੰਦੇ ਨੇ। ਤੇ ਉਹ ਜਿਹੜੀਆਂ ਕੁਛ ਵਾਰਾਂ ਨੇ ਨਾ ਸਾਡੀਆਂ, ਉਹਦੇ 'ਚ ਮਹਾਰਾਜ ਨੇ ਧੰਨ ਗੁਰੂ ਛੇਵੇਂ ਪਾਤਸ਼ਾਹ ਮਹਾਰਾਜ ਨੇ ਨੌ ਵਾਰਾਂ ਐਸੀਆਂ ਨੇ ਜਿਨ੍ਹਾਂ ਵਿੱਚ ਧੁਨਾਂ ਲਿਖੀਆਂ ਹੋਈਆਂ ਨੇ। ਧੁਨਾਂ ਤੋਂ ਭਾਵ ਧਾਰਨਾ ਜਾਂ ਅਸੀਂ ਕਹਿ ਦਿੰਦੇ ਹਾਂ ਉਹਦੀ ਇੱਕ ਤਰਜ਼ ਲਾਉਣੀ ਵੀ ਕਿਹੜੀ ਤਰਜ਼ 'ਤੇ ਇਹ ਵਾਰ ਗਾਈ ਜਾਵੇ। ਉਹ ਜਿਹੜੀ ਪੌੜੀ ਇਕੱਲੀ ਉਹੀ ਗਾਈ ਜਾਂਦੀ ਹੁੰਦੀ ਹੈ, ਕੁਛ ਇਹਨਾਂ ਦੀ ਚਾਲ ਵੀ ਵੱਖਰੀ ਹੁੰਦੀ ਹੈ, ਚਾਲ ਪੌੜੀ 'ਤੇ ਜਾ ਕੇ ਬਣਦੀ, ਉਹ ਨਾਲ ਨਾਲ ਇਹ ਨੌਵੇਂ ਵਾਹਿਗੁਰੂ ਜੀ ਛੇਵੇਂ ਪਾਤਸ਼ਾਹ ਨੇ ਨੌ ਇੱਕ ਐਸੀਆਂ ਵਾਰਾਂ ਨੇ ਜਿਨ੍ਹਾਂ 'ਚ ਨੌ ਧੁਨਾਂ ਚੜਾਉਣੀਆਂ ਕੀਤੀਆਂ, ਉਹ ਵੱਲ ਦੱਸਿਆ ਹੋਇਆ ਹੈ ਭਾਈ ਤੁਸੀਂ ਇਸ ਪ੍ਰਕਾਰ ਵਾਰ ਉਚਾਰਨੀ ਹੈ, ਉਹ ਨਾਲ ਨਾਲ ਦੱਸੀ ਚੱਲਾਂਗੇ।
ਹਾਂਜੀ, ਇੱਕ ਜ਼ਰੂਰੀ ਥੋੜ੍ਹੀ ਮੈਂ ਬੇਨਤੀ ਸਮਝਾਂਗਾ, ਉਹ ਜ਼ਰੂਰੀ ਹੈ ਕਰਨੀ।
ਆ ਆ ਦੱਸ ਕਰਦੇ ਹੋ।
ਆਮ ਕਰਕੇ ਆਪਾਂ ਜਿਹੜੇ ਸਵਾਲ ਆਉਂਦੇ ਨੇ ਨਾ ਕਿ ਕਿੰਨੇ ਗੁਰੂਆਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਹੈ, ਤੇ ਸਾਨੂੰ ਉੱਤਰ ਦਿੱਤਾ ਜਾਂਦਾ ਵੀ ਛੇ ਗੁਰੂਆਂ ਦੀ ਬਾਣੀ ਹੈ, ਪਰ ਅਸਲ ਦੇ ਵਿੱਚ ਸਾਧ ਸੰਗਤ ਜੀ ਅੱਠ ਗੁਰੂਆਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਹੈ। ਇੱਕ ਪਹਿਲੇ ਪੰਜ ਗੁਰੂ ਸਾਹਿਬਾਨ ਗੁਰੂ ਤੇਗ ਬਹਾਦਰ ਮਹਾਰਾਜ ਤੇ ਇੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਦੋਹਰਾ ਜਿਹੜਾ ਸ਼ਲੋਕਾਂ ਦੇ ਵਿੱਚ ਹੈ, ਉਹ ਖੁੱਲ੍ਹ ਕੇ ਉੱਥੇ ਬੇਨਤੀ ਕਰਾਂਗੇ। ਤੇ ਸੱਤ ਹੋ ਗਏ ਤੇ ਅੱਠਵੇਂ ਗੁਰੂ ਹਰਗੋਬਿੰਦ ਮਹਾਰਾਜ ਜੀ, ਜਿਨ੍ਹਾਂ ਨੇ ਇਹਨਾਂ ਵਾਰਾਂ ਦੀਆਂ ਤਰਜ਼ਾਂ ਧੁਨਾਂ ਉਚਾਰਨ ਕੀਤੀਆਂ ਨੇ, ਕਿਉਂਕਿ ਭਗਤ ਸੂਰਦਾਸ ਜੀ ਦਾ ਇੱਕੋ ਹੀ ਸ਼ਬਦ ਆਉਂਦਾ, ਇੱਕ ਪੰਕਤੀ ਛਾਡ ਮਨ ਹਰ ਵਿਮੁਖਨ ਕੋ ਸੰਗ, ਤੇ ਉਹਨਾਂ ਦਾ ਨਾਮ ਭਗਤਾਂ ਦੇ ਵਿੱਚ ਆ ਗਿਆ ਵੀ ਪੰਦਰਾਂ ਭਗਤਾਂ ਦੀ। ਇਸੇ ਤਰ੍ਹਾਂ ਮਹਾਰਾਜ ਜੀ ਨੇ ਤੇ ਨੌ ਵਾਰਾਂ ਦੀਆਂ ਧੁਨਾਂ ਦੱਸੀਆਂ ਨੇ, ਤੇ ਇਸ ਕਰਕੇ ਇਹ ਮਹਾਰਾਜ ਜੀ ਦੇ ਅੱਖਰ ਦਿੱਤੇ ਹੋਏ ਨੇ। ਤੇ ਜੇ ਸਾਨੂੰ ਕੋਈ ਪੁੱਛੇ ਤੇ ਆਪਾਂ ਅੱਠ ਗੁਰੂ ਸਾਹਿਬਾਨਾਂ ਦੀ ਬਾਣੀ ਕਹਿਣੀ। ਤੇ ਇਸ ਕਰਕੇ ਇੱਕ ਉੱਪਰ ਵਾਰ ਆ ਰਿਹਾ, ਸਿਰਲੇਖ ਆ ਰਿਹਾ ਕਿ ਸ੍ਰੀ ਰਾਗ ਕੀ ਵਾਰ ਮਹੱਲਾ ਚੌਥਾ, ਤੇ ਥੱਲੋਂ ਪ੍ਰਾਰੰਭ ਹੋ ਰਿਹਾ ਸ਼ਲੋਕ ਮਹੱਲਾ ਤੀਜਾ। ਆਪਾਂ ਚੱਕਰਾਂ 'ਚ ਪੈ ਜਾਂਦੇ ਹਾਂ ਵੀ ਮਹਾਰਾਜ ਜੀ ਨੇ ਆਹ ਕੀ ਲਿਖ ਦਿੱਤਾ, ਉੱਤੇ ਕਹਿੰਦੇ ਨੇ ਮਹੱਲਾ ਚੌਥਾ, ਥੱਲੇ ਸ਼ਲੋਕ ਮਹੱਲਾ ਤੀਜਾ। ਤੋਂ ਵਾਰ ਜਿਵੇਂ ਮਹਾਂਪੁਰਖਾਂ ਨੇ ਬੇਨਤੀ ਕੀਤੀ ਹੈ, ਵਾਰ ਨਾਮ ਕੇਵਲ ਪੌੜੀਆਂ ਦਾ ਹੈ, ਤੇ ਮਹਾਰਾਜ ਜੀ ਨੇ ਇੱਥੇ ਸੰਕੇਤ ਦਿੱਤਾ ਵੀ ਇਹ ਵਾਰ ਦੇ ਵਿੱਚ ਜਾਂ ਇਹ ਜਿਹੜੀ ਵਾਰ ਹੈ, ਕਿਉਂਕਿ ਵਾਰ ਕੱਲੀਆਂ ਪੌੜੀਆਂ ਨੇ, ਤੇ ਵਾਰ ਪੌੜੀਆਂ ਚੌਥੇ ਪਾਤਸ਼ਾਹ ਦੀਆਂ ਨੇ, ਤੇ ਸ਼ਲੋਕ ਜਾਂ ਮਹੱਲੇ ਉਹ ਕਿਸੇ ਵੀ ਪਾਤਸ਼ਾਹ ਮਹਾਰਾਜ ਜੀ ਦੇ ਹੋ ਸਕਦੇ ਨੇ। ਤਾਂ ਉੱਪਰ ਜਿਹੜਾ ਸ਼ਲੋਕ ਆਵੇ ਨਾ ਸਿਰਲੇਖ, ਉਹਦਾ ਭਾਵ ਉਹਦਾ ਸੰਬੰਧ ਆਪਾਂ ਪੌੜੀਆਂ ਦੇ ਨਾਲ ਰੱਖਣਾ, ਨਾ ਕਿ ਸਾਰੇ ਮਹੱਲਿਆਂ ਜਾਂ ਸ਼ਲੋਕਾਂ ਦੇ ਨਾਲ।
ਜਿਵੇਂ ਇਹ ਸ੍ਰੀ ਰਾਗ ਦੀ ਵਾਰ ਵਿੱਚ ਸਿਰਲੇਖ ਆ ਰਿਹਾ ਕਿ ਸ੍ਰੀ ਰਾਗ ਕੀ ਵਾਰ ਮਹੱਲਾ ਚੌਥਾ, ਇਹਦਾ ਇਹ ਭਾਵ ਹੈ ਕਿ ਇਸ ਵਾਰ ਦੀਆਂ ਜਿੰਨੀਆਂ ਪੌੜੀਆਂ ਨੇ ਉਹ ਸਾਰੀਆਂ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਨੇ ਉਚਾਰਨ ਕੀਤੀਆਂ ਨੇ, ਕਿਰਪਾ ਕੀਤੀ ਹੈ। ਪਹਿਲਾ ਹੀ ਸ਼ਲੋਕ ਆਪਾਂ ਪੜ੍ਹੀਏ ਤਾਂ ਸਿਰਲੇਖ ਆ ਰਿਹਾ ਸ਼ਲੋਕ ਮਹੱਲਾ ਤੀਜਾ। ਇਉਂ ਸ਼ਲੋਕ ਜਿਹੜੇ ਨੇ ਇਹ ਸਾਂਝੇ ਹੋ ਸਕਦੇ ਨੇ, ਪੌੜੀਆਂ ਸਾਰੀਆਂ ਹੀ ਚੌਥੇ ਪਾਤਸ਼ਾਹ ਜੀ ਦੀਆਂ ਨੇ ਇਸ ਵਾਰ ਵਿੱਚ। ਇਹੀ ਨਿਯਮ ਸਾਰੀਆਂ ਵਾਰਾਂ ਦੇ ਵਿੱਚ ਆਪ ਜੀ ਨੇ ਸਮਝਣਾ, ਖਿਆਲ ਰੱਖਣਾ। ਆਓ ਬਾਣੀ ਪੜ੍ਹੀਏ।